ਪਹਿਲਗਾਮ ਚ ਹੋਏ ਅਤਵਾਦੀ ਹਮਲੇ ਵਿੱਚ ਸ਼ਹੀਦ ਹੋਏ ਪੀੜਤਾਂ ਨੂੰ ਐਮਐਲਏ ਗੁਰਦੀਪ ਸਿੰਘ ਰੰਧਾਵਾ ਵੱਲੋਂ ਕੈਂਡਲ ਮਾਰਚ ਕੱਢ ਕੇ ਦਿੱਤੀ ਗਈ ਸ਼ਰਧਾਂਜਲੀ ਤੁਸੀਂ ਦੇਖ ਰਹੇ ਹੋ ਡੀਬੀ 24 ਨਿਊਜ਼ ਰਿੰਕਾਵਾਲੀ ਦੇ ਨਾਲ ਕਸ਼ੰਗਪਾਲ ਦੀ ਪੋਟ ਡੇਰਾ ਬਾਬਾ ਨਾਨਕ ਜੈਹਾ ਹੋਵੇ ਜੈਹਾ ਹੋਵੇ ਸੰਗਰਵਾ ਹੋਵੇ ਪਾਕਿਸਤਾਨ ਮਰਦਾਬਾ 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 ਕਰਮ ਸਿਆਪੀਸਤ ਹਾਏ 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 ਜੈ ਹਾਲੋ ਸ਼ਰਧਾਂਜਲੀ ਪਾਕਿਸਤਾਨ ਬੜਾ ਵੱਡਾ ਜਿਹੜਾ ਹਿੰਦੁਸਤਾਨ ਦੀ ਧਰਤੀ ਤੇ ਪਹਿਲਗਾਮ ਤੇ ਜਿਹੜਾ ਸਲਾਨੀ ਘੁੰਮਣ ਗਏ ਸੀਗੇ ਉਹਨਾਂ ਤੇ ਕਾਇਰਾਨਾ ਜਿਹੜਾ ਕਾਤਲਨਾ ਹਮਲਾ ਕੀਤਾ ਉਹਨਾਂ ਅੱਤਵਾਦੀਆਂ ਨੇ ਉਹ ਇੱਕ ਬਹੁਤ ਨਿੰਦਨਯੋਗ ਹੈ ਬਹੁਤ ਘਟੀਆ ਕਨਾਉਣੀ ਹਰਕਤ ਜਿਹੜੀ ਉਹਨਾਂ ਅੱਤਵਾਦੀਆਂ ਨੇ ਪਾਕਿਸਤਾਨ ਕੇ ਕੀਤੀ ਹੈ ਅੱਜ ਮੌਕਾ ਵਾ ਇੰਡੀਆ ਨੂੰ ਉਸ ਕੱਲ ਦਾ ਜਵਾਬ ਦੇਣਾ ਹੈ ਕਿ ਉਹਨਾਂ ਇੱਕ ਫਿਰਕੇ ਨੂੰ ਨਚੋਰ ਕੱਢ ਕੇ ਉੱਥੇ ਜਿਹੜਾ ਕਤਲ ਕੀਤਾ ਗਿਆ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਉੱਥੇ ਕਿ ਕਲਮਾ ਪੜੋ ਕਿ ਜਿਹੜਾ ਮੁਸਲਮਾਨ ਹੋਏਗਾ ਉਹ ਕਲਮਾ ਪੜ੍ਹੇਗਾ ਤਾਂ ਉਹਨੂੰ ਛੱਡਾਂਗਾ ਜਦੋਂ ਦੇਖਿਆ ਕਿ ਸਾਰੇ ਹਿੰਦੂ ਹਿੰਦੂ ਤਬਕਾ ਉਹਨਾਂ ਕੱਲਾ-ਕੱਲਾ ਚੁਣ ਕੇ ਹਿੰਦੂ ਨੂੰ ਉੱਥੇ ਉਹਨਾਂ ਮਾਰਿਆ ਕੋ-ਕੋ ਕੇ ਮਾਰਿਆ ਇਹਦੀ ਮੈਂ ਸ਼ਖਤ ਨਿੰਦਾ ਚ ਕਰਦਾ ਉਹਦੀ ਨਖੇਦੀ ਕਰਦਾ ਔਰ ਮੈਂ ਇੰਡੀਆ ਗਵਰਨਮੈਂਟ ਨੂੰ ਕਹਿਣਾ ਚਾਹੁੰਦਾ ਕਿ ਆ ਇੱਕ ਸਮਾਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦਾ ਔਰ ਉਹਨਾਂ ਲੋਕਾਂ ਨੂੰ ਸਮਝਾ ਕੇ ਜਿਹੜੇ ਹਿੰਦੁਸਤਾਨ ਕੇ ਆਣ ਕੇ ਇੱਥੇ ਖੂਨ ਵਹਾਉਂਦੇ ਨੇ ਕਤਲੋਗਾਰਤ ਕਰਦੇ ਨੇ ਇੱਕ ਮੌਕੇ ਨੂੰ ਮੌਕੇ ਨੂੰ ਕੌਣਾ ਨਹੀਂ ਚਾਹੀਦਾ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਸੇਦਾ ਉਹ ਦੇਣਾ ਚਾਹੀਦਾ ਮਰਦਾਂ ਨੂੰ ਟਾਰਗੇਟ ਕੀਤਾ ਗਿਆ ਇਹ ਜਿੱਜਾ ਦਾ ਸਰਫੇ ਦੇਖੋ ਉਹਨਾਂ ਨੇ ਵੇਖਿਆ ਜਿਹੜੇ ਆਤਵਾਦੀ ਹੁੰਦੇ ਉਹ ਨਹੀਂ ਵੰਦੇ ਮਰਦ ਔਰਤਾਂ ਬੱਚੇ ਗੋਲੀ ਨਹੀਂ ਦੇਖਦੀ ਕੋਈ ਮਰਦਤ ਉਹ ਨਹੀਂ ਦੇਖਦੀ ਕੁਛ ਵੀ ਉਹ ਤਾਂ ਵੈਸ਼ੀ ਪੁਣੇ ਦੇ ਵਿੱਚ ਇਹ ਸਾਰਾ ਕੰਮ ਹੁੰਦਾ ਔਰ ਜੋ ਹੋਇਆ ਮੈਂ ਉਹਨਾਂ ਸ਼ਹੀਦ ਪਰਿਵਾਰਾਂ ਨੂੰ ਨਾਤਮਸਕਾ ਉਹਨਾਂ ਦੇ ਅਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜੇ ਆ ਉਹਨਾਂ ਦੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅੱਜ ਆਪਾਂ ਕੈਂਡਲ ਮਾਰਚ ਵੀ ਕੀਤਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਔਰ ਪਵਿੱਤਰ ਸਥਾਨ ਧਾਰਮਿਕ ਸਥਾਨ ਮੰਦਿਰ ਚ ਆਣ ਕੇ ਆਪਾਂ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਕੈਂਡਲ ਸੀਗੀ ਉਹ ਉਹਨਾਂ ਨੂੰ ਸਮਰਪਿਤ ਮੰਦਿਰ ਨੂੰ ਕੀਤੀਆਂ ਹੰਦਾਸੋ ਜੇ ਜਾਤੀ ਵਿਸ਼ੇਸ਼ ਨੂੰ ਇੱਕ ਉਹਨਾਂ ਨੇ ਟਾਰਗੇਟ ਕੀਤਾ ਗਿਆ ਤੁਸੀਂ ਕੀ ਦੇਖਦੇ ਇਹਦੇ ਪਿੱਛੇ ਕੀ ਮਕਸਦ ਦੇਖੋ ਇਹ ਤਾਂ ਸਿੱਧਾ ਸਿੱਧਾ ਅਟੈਕ ਹੈ ਨਾ ਹਿੰਦੁਸਤਾਨ ਤੇ ਇੱਕ ਫਿਰਕੇ ਨੂੰ ਨਰੋਲ ਨਚੋੜ ਕੇ ਉਹਦਾ ਨਰਿਕਣ ਕਰਕੇ ਉਹਨਾਂ ਨੂੰ ਮਾਰਨਾ ਇਦੋਂ ਵੱਡੀ ਮੈਂ ਕਹਿੰਦਾ ਕੋਈ ਸ਼ਰਮ ਵਾਲੀ ਗੱਲ ਨਹੀਂ ਇਹ ਮੌਕੇ ਨੂੰ ਜਿਹੜਾ ਹੁਣ ਦੁਬਾਰਾ بار بار ਮੌਕਾ ਨਹੀਂ ਪਿੱਛੇ ਵੀ ਬਹੁਤ ਸਾਰੇ ਕਾਂਡ ਐਸੇ ਹੋ ਚੁਕੇ ਨੇ ਮੈਂ ਵੇਖਿਆ ਪਿੱਛੇ ਕੁਝ ਦਿਨਾਂ ਬਾਅਦ ਕੁਝ ਮਹੀਨੇ ਪਹਿਲਾਂ ਇੱਕ ਬੜੀ ਵੱਡੀ ਇਹਨਾ ਜਿਹੜੀ ਸਾਡੀ ਡਿਫੈਂਸ ਦੀ ਆਰਮੀ ਤੇ ਵੱਡਾ ਅਟੈਕ ਕੀਤਾ ਔਰ ਦੋ ਤਿੰਨ ਗੱਡੀਆਂ ਉਦੋਂ ਵੀ ਇਹਨਾਂ ਨੇ ਬੰਬ ਬਣਾ ਉਡਾਈਆਂ ਇਸ ਕਰਕੇ ਇਹਨਾਂ ਨੂੰ بار بار ਮੌਕਾ ਨਹੀਂ ਦੇਣਾ ਚਾਹੀਦਾ ਇਹਨਾਂ ਨੂੰ ਮੂੰਹ ਤੋੜ ਇੱਕ ਵਾਰੀ ਜਵਾਬ ਦੇਣਾ ਹੀ ਪੈਣਾ ਸਮੇਂ ਨਾਲ ਦਿੱਤਾ ਜਾਏ ਚੰਗਾ ਪ੍ਰਧਾਨ ਮੰਤਰੀ ਮੋਦੀ ਵੱਲੋਂ ਵੀ ਕਿਹਾ ਗਿਆ ਕਿ ਤੁਸੀਂ ਬੜਾ ਸਿਰ ਤੇ ਚੜਾਇਆ ਹੋਇਆ ਸੀ ਤਾਂ ਕਰ ਰਹੇ ਹੋ ਦੇਖੋ ਜੀ ਮੋਦੀ ਸਾਹਿਬ ਨੂੰ ਚਾਹੀਦਾ ਕਿ ਹਿੰਦੁਸਤਾਨ ਦੇ ਤੁਸੀਂ ਇਸ ਵੇਲੇ ਹੁਕਮਰਾਨ ਚ ਤਾਂ ਜੇ ਹੁਕਮਰਾਨ ਹੀ ਕੋਈ ਐਡਾ ਦਿਲ ਦਾ ਕਮਜ਼ੋਰ ਹੋਵੇ ਤਾਂ ਫਿਰ ਆਮ ਪਬਲਿਕ ਦਾ ਦਿਲ ਕੀ ਬਣੂਗਾ ਇੱਕ ਵਾਰੀ ਹਿੰਮਤ ਕਰੇ ਹੁਕਮਰਾਨ ਤਾਂ ਸਾਰੇ ਹਿੰਦੁਸਤਾਨ ਦੇ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਖੜੇ ਨੇ ਔਰ ਪਾਕਿਸਤਾਨ ਦਾ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦੇਣ ਨੂੰ ਤਿਆਰ ਬੈਠੇ ਰਹੇ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਕੋਈ ਉਹਨਾਂ ਨੂੰ ਮੈਂ ਆਪਣੇ ਵੱਲੋਂ ਸੱਚੀ ਸ਼ਰਧਾਂਜਲੀ ਦਿੰਦਾ ਤੇ ਪ੍ਰਮਾਤਮਾ ਘੜੀ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਚ ਰੱਖੇ ਤੇ ਭਾਣਾ ਮੰਨਨ ਦਾ ਜਿਹੜਾ ਉਹਦੋਂ ਜਿਹੜਾ ਪ੍ਰਮਾਤਮਾ ਸੱਚਾ ਪਾਤਸ਼ਾਹ ਥੈਂਕ ਯੂ